ਫਿਰ ਸਾਡੇ ਆਪਣੇ ਹਿਸਾਬ ਨਾਲ ਹੀ ਸਵਾਲ ਹੋਣਗੇ, ਜਿਵੇਂ ਮੰਨ ਲਓ ਮੈਂ ਹਾਂ।
ਹਾਂਜੀ।
ਹੁਣ ਜੋ ਇੱਕ ਬੰਦਾ ਹੁੰਦਾ ਉਸ ਦਾਇਰੇ 'ਚ ਰਹਿੰਦਾ ਹੈ, ਉਸ ਦੁਨੀਆ 'ਚ ਵਿਚਰਦਾ ਹੈ ਕੰਮ ਤੇ ਜਾਂ ਜੋ ਉਹਦਾ ਇੱਕ ਉਹ ਹੈ।
ਹਾਂ। ਹੂੰ
ਉਸ ਤੋਂ ਬਾਅਦ ਤੁਸੀਂ ਉਹਦੇ 'ਚ ਨਿਕਲ ਜਾਂਦੇ ਹੋ, ਮਤਲਬ ਕਿਸੇ ਸਫ਼ਰ ਤੇ ਨਾ, ਆ ਗਏ ਫਿਰ ਚਲੇ ਗਏ, ਫਿਰ ਆ ਗਏ ਫਿਰ ਚਲੇ ਗਏ।
ਹੂੰ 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 ਹੂੰ।
ਤੁਸੀਂ ਉਹਦੇ 'ਚ ਕੀ ਫਰਕ ਦੇਖਿਆ ਆਪਣੇ ਆਪ ਦੇ ਵਿੱਚ? ਤੁਹਾਨੂੰ ਕੀ ਲੱਗਿਆ ਕਿ ਕੁਝ ਪਹਿਲਾਂ ਐਂ ਸੀ ਤੇ ਬਾਅਦ ਜਾ ਕੇ ਆਹ ਕੁਝ ਨਵੀਆਂ ਚੀਜ਼ਾਂ ਮੇਰੇ ਅੰਦਰ ਆਈਆਂ ਹੈਗੀਆਂ, ਉਹ ਕਿਸ ਕਿਸਮ ਦਾ ਹੈ?
ਓਕੇ, ਹਾਂ, ਇਹ ਬਹੁਤ ਇੰਟਰਸਟਿੰਗ ਹੈ ਇਹ ਵੀ ਕੀ ਚੇਂਜਸ ਆਉਂਦੀਆਂ ਤੇ ਸਫ਼ਰ ਪਹਿਲਾਂ ਕਿਹੋ ਜਿਹਾ ਸੀ ਤੇ ਹੁਣ ਕਿਹੋ ਜਿਹਾ ਉਹ ਸਫ਼ਰ।
ਹਾਂ ਜੀ।
ਮੈਂ ਜੇ ਝਾਤ ਮਾਰਾਂ, ਮੈਂ ਜੇ 1990 ਚ ਪਹਿਲੀ ਵਾਰੀ, ਅਸੀਂ 1990-91 ਚ ਪਹਿਲੀ ਵਾਰੀ ਗਏ ਹਾਂ ਹਾਈਕਿੰਗ ਤੇ, ਤਾਂ ਇੱਕ ਹੈਗਾ ਅਸੀਂ ਜਦੋਂ ਤੀਸਰੇ ਦਿਨ ਸਾਨੂੰ ਪਤਾ ਨਹੀਂ ਸੀ ਲੱਗਦਾ ਵੀ ਅੱਜ ਤਾਰੀਖ ਕੀ ਹੈ। ਫਿਰ ਸਾਨੂੰ, ਕਿਉਂਕਿ ਉਦੋਂ 1990s ਦੇ ਵਿੱਚ ਮੀਡੀਆ ਨਹੀਂ ਸੀ ਤੇ ਤੁਹਾਨੂੰ ਐਂ ਕਰਨਾ ਪੈਂਦਾ ਸੀ ਵੀ ਹਾਂ ਯਾਰ, ਆਪਾਂ ਜਿੱਦਾਂ ਚੱਲੇ ਸੀ ਉਦੋਂ ਬੁੱਧਵਾਰ ਸੀਗਾ ਤੇ ਆਪਾਂ ਕੱਲ੍ਹ ਇੱਥੇ ਰੁਕੇ, ਪਰਸੋਂ ਆਪਾਂ ਇੱਥੇ ਰੁਕੇ, ਹਾਂ ਅੱਜ ਆਹ ਵਾਰ ਹੋਊਗਾ। ਤੇ ਚੌਥੇ ਕੁ ਦਿਨ ਤੁਹਾਨੂੰ ਉਹ ਵੀ ਯਾਦ ਨਹੀਂ ਸੀ ਰਹਿੰਦਾ ਵੀ ਅੱਜ ਵਾਰ ਕੀ ਹੈ। ਮਤਲਬ ਉਹ ਤਿੱਥ ਵਾਰ ਜਿਹੜੇ ਆ ਉਹ ਤੀਜੇ ਚੌਥੇ ਦਿਨ ਹੀ ਵਿਸਰ ਜਾਂਦੇ ਸੀਗੇ ਸਾਰੇ। ਦੂਸਰੀ ਬਹੁਤ ਵਧੀਆ ਚੀਜ਼ ਜਿਹੜੀ ਉਦੋਂ ਵਾਪਰਦੀ ਸੀ ਉਹ ਇਹ ਹੈ ਕਿ ਜਿਹੜੀ ਜਗ੍ਹਾ 'ਤੇ ਤੁਸੀਂ ਚੱਲੇ ਹੋ ਉਸ ਜਗ੍ਹਾ ਦੀਆਂ ਤੁਹਾਡੇ ਕੋਲੇ ਕੋਈ ਤਸਵੀਰਾਂ ਇੰਟਰਨੈਟ ਰਾਹੀਂ ਜਿਹੜੇ ਅਸੀਂ ਰੀਲਾਂ ਵੇਖ ਲੈਂਦੇ ਹਾਂ, ਉਹ ਕੋਈ ਨਜ਼ਾਰਾ ਤੁਹਾਡੇ ਸਾਹਮਣੇ ਕੁਛ ਨਹੀਂ ਹੈਗਾ।
ਹੂੰ
ਰਸਤੇ 'ਚ ਦੁਸ਼ਵਾਰੀਆਂ ਕਿਹੋ ਜਿਹੀਆਂ, ਰਸਤੇ 'ਚ ਠਹਿਰਨਾ ਕਿੱਥੇ ਹੈ, ਉਹ ਸਾਰਾ ਕੁਛ ਬਿਲਕੁਲ ਅਵੇਲੇਬਲ ਨਹੀਂ ਸੀਗਾ। ਇੱਕ ਹੋਰ ਇੰਟਰਸਟਿੰਗ ਚੀਜ਼ ਹੈ ਜਿਹੜੀ ਫੋਟੋਗ੍ਰਾਫੀ ਦੇ ਨਾਲ ਸੰਬੰਧਿਤ ਹੈ, ਕਿਉਂਕਿ ਮੈਂ ਫੋਟੋਗ੍ਰਾਫੀ ਵੀ ਕਰਦਾ, ਤੇ ਉਦੋਂ ਫਿਲਮ ਵਾਲੇ ਕੈਮਰੇ ਹੁੰਦੇ ਸੀਗੇ ਤੇ ਜੇ ਤੁਸੀਂ 8-9 ਦਿਨ ਦੇ ਟਰੈਕ 'ਤੇ ਵੀ ਚੱਲੇ ਹੋ ਤੇ ਕਿਉਂਕਿ ਫਿਲਮਾਂ ਮਹਿੰਗੀਆਂ ਹੁੰਦੀਆਂ, ਤੁਸੀਂ 5 ਜਾਂ 6 ਫਿਲਮਾਂ ਨਾਲ ਲੈ ਕੇ ਜਾਂਦੇ ਹੋ ਤੇ ਇੱਕ ਫਿਲਮ ਦੇ ਵਿੱਚ 24 ਐਕਸਪੋਜ਼ਰ ਜਾਂ 36 ਫਿਲਮਾਂ ਹੁੰਦੀਆਂ ਸੀਗੀਆਂ।
ਹੂੰ
ਸੋ ਟੋਟਲ ਜੇ 6 ਫਿਲਮਾਂ ਲੈ ਗਏ ਤੇ 200, 216 ਫਿਲਮਾਂ ਬਣ ਗਈਆਂ। ਸੋ ਤੁਸੀਂ 8 ਦਿਨਾਂ ਦੇ ਵਿੱਚ 216 ਫੋਟੋਆਂ ਹੀ ਆ ਤੁਹਾਡੇ ਕੋਲ ਖਿੱਚਣ ਨੂੰ।
ਹੂੰ
ਸੋ ਤੁਹਾਡੀ ਜਿਹੜੀ ਇੱਕ ਲਿਵ ਲੱਗਦੀ ਹੈ ਨਾ ਸਫ਼ਰ ਦੇ ਨਾਲ, ਉਸ ਲਿਵ ਨੂੰ ਤੋੜਨ ਵਾਲੇ ਕਾਰਨ ਹੈ ਨਹੀਂ ਸੀਗੇ।
ਹੂੰ
ਕਿ ਕੈਮਰਾ ਤੁਸੀਂ ਉਦੋਂ ਹੀ ਚੱਕਣਾ ਹੈ ਜਦੋਂ ਕਿਸੇ ਜਗ੍ਹਾ ਨੇ ਤੁਹਾਨੂੰ ਵਾਕਈ ਫੜ ਲਿਆ ਵੀ ਹਾਂ ਇੱਥੇ, ਉਸ ਤੋਂ ਬਾਅਦ ਤੁਸੀਂ ਉਹਨੂੰ ਬੰਦ ਕਰਕੇ ਉਹਨੂੰ ਪਾ ਦਿੰਦੇ ਸੀਗੇ। ਇਹ ਨਹੀਂ ਗਾ ਵੀ ਤੁਸੀਂ ਤੁਹਾਡੇ ਕੋਲੇ ਅਨਲਿਮਿਟਿਡ, ਤੁਹਾਡੇ ਕੋਲੇ ਡਿਜੀਟਲ ਕੈਮਰਾ ਮੋਬਾਈਲ ਚੱਕਿਆ ਹੋਇਆ ਤੇ ਉਹ ਹੱਥ 'ਚ ਹੀ ਰਹਿੰਦਾ। ਤੇ ਕਈ ਵਾਰੀ ਤਾਂ ਲੋਕ ਮੈਂ ਦੇਖਿਆ ਕਿ ਉਹ ਨਜ਼ਾਰਾ ਵੇਖਦੇ ਹੀ ਉਹਦੇ ਥਰੂ ਆ। ਹਾਂ, ਮਤਲਬ ਸਿੱਧਾ ਸਿੱਧਾ ਅਸੀਂ ਵੇਖਦੇ ਹੀ ਨਹੀਂ ਗੇ। ਉਹ ਜਿਹੜੀ ਇੰਟਰਮੀਡੀਅਰੀ ਅਸੀਂ ਬਣਾਇਆ ਹੋਇਆ ਨਾ ਇਹਨੂੰ, ਇੱਕ ਕੈਮਰੇ ਨੂੰ ਜਾਂ ਮੋਬਾਈਲ ਫੋਨ ਨੂੰ, ਉਹ ਚੀਜ਼ਾਂ ਉਦੋਂ ਨਹੀਂ ਸੀ। ਸੋ ਇਸ ਕਰਕੇ ਜਿਹੜੀ ਸਫ਼ਰ ਦੀ ਜਿਹੜੀ ਇੱਕ ਚੁੱਪ ਸੀ, ਉਹ ਅੱਜ ਨਾਲੋਂ ਬਹੁਤ ਸੰਘਣੀ ਸੀ। ਦੂਸਰਾ, ਉਹਨਾਂ ਦਿਨਾਂ ਵਿੱਚ ਸੜਕਾਂ ਬਿਲਕੁਲ ਟੁੱਟੀਆਂ ਸੜਕਾਂ ਹੁੰਦੀਆਂ ਸੀ। ਅੱਜ ਕੱਲ੍ਹ ਹੁਣ ਜੇ ਤੁਸੀਂ, ਅਸੀਂ ਪਹਿਲੀ ਵਾਰੀ ਲੇਹ ਗਏ ਹਾਂ 1992 'ਚ, ਦੂਸਰੀ ਵਾਰੀ ਗਏ ਹਾਂ ਸੰਨ 2000 ਦੇ ਵਿੱਚ, ਤੇ ਸਾਡੇ ਕੋਲੋਂ ਸੰਨ 2000 ਵਾਲਾ ਜਿਹੜਾ ਲੇਹ ਦਾ ਸਫ਼ਰ ਹੈ, ਉਹ 1992 ਵਾਲੇ ਸਫ਼ਰ ਨਾਲ ਰਲਦਾ ਨਹੀਂ ਸੀ ਪਿਆ, ਵੀ ਫੋਰ ਲੇਨਿੰਗ ਹੋ ਗਈ ਸਾਰੀ ਦੀ ਸਾਰੀ ਤੇ ਉਹਦੇ ਤੇ ਇੰਨੇ ਲੋਕ ਸੀਗੇ। ਵੇਅਰਐਜ਼ 1992 ਦੇ ਵਿੱਚ ਜਦੋਂ ਗਏ ਆ ਤੇ ਸਾਨੂੰ ਥੱਲੇ ਜਦੋਂ ਅਸੀਂ ਸਿੱਸੂ ਪਹੁੰਚੇ ਹਾਂ ਤੇ ਸਿੱਸੂ ਤੋਂ ਲੈ ਕੇ ਪਾਂਗ ਤੱਕ ਸਾਨੂੰ ਕੋਈ ਸਵਾਰੀ, ਕੋਈ ਰਸਤਾ ਦੇ ਵਿੱਚ ਕੋਈ ਜਿਹੜਾ ਰਾਹਗੀਰ ਹੈ, ਉਹ ਆਉਂਦਾ ਨਹੀਂ ਟੱਕਰਿਆ ਰਸਤੇ ਦੇ ਵਿੱਚ। ਸੋ ਉਹ ਜਿਹੜੇ ਰਾਹ ਸੀਗੇ, ਉਹ ਵੀ ਬਿਲਕੁਲ